ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੁਖੀਆਂ ਦੇ ਦੁੱਖ ਦੂਰ ਕਰਨ ਦੇ ਸਮਰੱਥ ਹਨ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜਿਸ ਵੀ ਦੁਖੀਏ ਨੇ ਪੁਕਾਰ ਕੀਤੀ, ਸਤਿਗੁਰਾਂ ਨੇ ਉਸ ਦੇ ਦੁੱਖ ਦੂਰ ਕੀਤੇ। ਸਾਧ ਸੰਗਤ ਜੀਓ, ਸ੍ਰੀ ਗੁਰੂ ਅਮਰਦਾਸ ਜੀ ਇੱਕ ਵਾਰ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ ਬਿਰਾਜਮਾਨ ਬੈਠੇ ਹੋਏ ਹਨ। ਅਚਾਨਕ ਸਤਿਗੁਰਾਂ ਦੇ ਕੰਨਾਂ ਦੇ ਵਿੱਚ ਇੱਕ ਔਰਤ ਦੀ ਆਵਾਜ਼ ਪਈ ਹੈ, ਜੋ ਔਰਤ ਬੜੀ ਹੀ ਦੁਖੀ ਹੋ ਕੇ ਰੋ ਕੇ ਵਿਰਲਾਪ ਕਰ ਰਹੀ ਹੈ। ਉਸ ਦੀਆਂ ਚੀਕਾਂ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਕੰਨਾਂ ਦੇ ਵਿੱਚ ਪਈਆਂ। ਸਤਿਗੁਰਾਂ ਨੇ ਇੱਕ ਸਿੱਖ ਨੂੰ ਆਵਾਜ਼ ਮਾਰੀ, ਆਖਣ ਲੱਗੇ ਕਿ ਜਾਓ, ਵੇਖ ਕੇ ਆਓ ਕਿ ਇਹ ਔਰਤ ਕਿਉਂ ਵਿਰਲਾਪ ਕਰ ਰਹੀ ਹੈ, ਇਸ ਨੂੰ ਕੀ ਦੁੱਖ ਹੈ। ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਹੁਕਮ ਮੰਨ ਕੇ ਉਹ ਸਿੱਖ ਉਸ ਔਰਤ ਦੇ ਕੋਲ ਗਏ। ਜਾ ਕਰਕੇ ਕੀ ਵੇਖਦੇ ਹਨ ਕਿ ਤਈਏ ਤਾਪ ਦੇ ਚੜ੍ਹਨ ਕਰਕੇ ਉਸ ਦਾ ਜਵਾਨ ਪੁੱਤਰ ਸ਼ਾਂਤ ਹੋ ਗਿਆ, ਭਾਵ ਕਿ ਮਰ ਚੁੱਕਾ ਹੈ। ਉਹ ਸਤਿਗੁਰੂ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਕੋਲ ਫੇਰ ਆਏ, ਆਖਣ ਲੱਗੇ, ਸਤਿਗੁਰੂ ਜੀ, ਜੋ ਔਰਤ ਵਿਰਲਾਪ ਕਰ ਰਹੀ ਹੈ, ਉਸ ਦਾ ਪੁੱਤਰ ਚੜ੍ਹਾਈ ਕਰ ਗਿਆ ਹੈ, ਸ਼ਾਂਤ ਹੋ ਗਿਆ ਹੈ। ਸਤਿਗੁਰੂ ਜੀ ਆਖਣ ਲੱਗੇ, ਕਿਸ ਤਰ੍ਹਾਂ ਸ਼ਾਂਤ ਹੋ ਗਿਆ? ਤਾਂ ਉਹਨਾਂ ਸਿੱਖਾਂ ਨੇ ਦੱਸਿਆ, ਮਹਾਰਾਜ, ਤਈਏ ਤਾਪ ਕਰਕੇ ਸ਼ਾਂਤ ਹੋ ਗਿਆ, ਤਈਆ ਤਾਪ ਚੜ੍ਹਿਆ ਹੋਇਆ ਸੀ। ਗੁਰੂ ਅਮਰਦਾਸ ਜੀ ਮਹਾਰਾਜ ਨੇ ਇਹ ਬਚਨ ਕੀਤਾ ਕਿ ਜਿੰਨਾ ਚਿਰ ਤੱਕ ਅਸੀਂ ਹੁਣ ਸਰੀਰ ਕਰਕੇ ਇਸ ਸੰਸਾਰ 'ਤੇ ਹਾਂ, ਕਿਸੇ ਮਾਤਾ ਦੇ ਸਾਹਮਣੇ ਉਸ ਦਾ ਪੁੱਤਰ ਨਹੀਂ ਚੜ੍ਹਾਈ ਕਰੇਗਾ। ਸੋ ਸਤਿਗੁਰਾਂ ਨੇ ਉਸ ਤਈਏ ਤਾਪ ਨੂੰ ਇੱਕ ਛੋਟੇ ਜਿਹੇ ਬਾਲਕ ਦੇ ਰੂਪ ਦੇ ਵਿੱਚ ਪਿੰਜਰੇ ਦੇ ਵਿੱਚ ਕੈਦ ਕਰ ਲਿਆ। ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਸੰਗਤਾਂ ਦੂਰੋਂ ਨੇੜਿਓਂ ਆਉਂਦੀਆਂ, ਸਤਿਗੁਰਾਂ ਦੇ ਦਰਸ਼ਨ ਕਰਦੀਆਂ, ਦੁੱਖ ਦੂਰ ਹੁੰਦੇ। ਉੱਥੇ ਹੀ ਮਹਾਰਾਜ ਨੇ ਤਈਏ ਤਾਪ ਨੂੰ ਆਪਣੇ ਪਿੰਜਰੇ ਦੇ ਵਿੱਚ ਇੱਕ ਛੋਟੇ ਜਿਹੇ ਬਾਲਕ ਦੇ ਰੂਪ ਦੇ ਵਿੱਚ ਪਾਇਆ ਹੈ।
ਦੱਸਦੇ ਹਨ, ਭਾਈ ਲਾਲੋ ਜੀ ਗੁਰੂ ਕੀਆਂ ਸੰਗਤਾਂ ਦੇ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਗਏ। ਜਿਸ ਵੇਲੇ ਭਾਈ ਲਾਲੋ ਜੀ ਗਏ, ਆਖਣ ਲੱਗੇ, ਸਤਿਗੁਰੂ ਜੀ, ਇਹ ਬਾਲਕ ਛੋਟਾ ਜਿਹਾ, ਇਸ ਨੂੰ ਸਜ਼ਾ ਬੜੀ ਵੱਡੀ ਦਿੱਤੀ ਹੈ। ਇਸ ਨੂੰ ਤੁਸਾਂ ਨੇ ਪਿੰਜਰੇ ਦੇ ਵਿੱਚ ਬੰਦ ਕੀਤਾ ਹੈ, ਇਸ ਨੂੰ ਛੱਡ ਦਿਓ। ਗੁਰੂ ਅਮਰਦਾਸ ਜੀ ਮਹਾਰਾਜ ਆਖਣ ਲੱਗੇ ਕਿ ਇਸ ਬਾਲਕ ਨੂੰ ਛੋਟਾ ਨਾ ਜਾਣੀਂ, ਇਹ ਬਾਲਕ ਬੜਾ ਹੀ ਖਤਰਨਾਕ ਹੈ। ਇਹ ਬਾਲਕ ਨਹੀਂ, ਇਹ ਬੜੀ ਵੱਡੀ ਬਲਾ ਹੈ। ਤਾਂ ਭਾਈ ਲਾਲੋ ਜੀ ਗੁਰੂ ਸਾਹਿਬ ਜੀ ਦੇ ਦਰ ਤੇ ਕੁਝ ਦਿਨ ਰਹੇ, ਸੇਵਾ ਕਰਦੇ ਰਹੇ। ਜਦੋਂ ਚਾਲੇ ਮਾਰਨ ਲੱਗੇ ਤਾਂ ਫਿਰ ਬੇਨਤੀ ਕੀਤੀ ਉਸ ਪਿੰਜਰੇ ਵੱਲ ਵੇਖ ਕੇ, ਸਤਿਗੁਰੂ ਜੀ, ਇਹ ਬਾਲਕ ਨੂੰ ਛੱਡ ਦਿਓ, ਜੇ ਤੁਸੀਂ ਹੁਕਮ ਕਰੋ ਤੇ ਮੈਂ ਇਸ ਨੂੰ ਆਪਣੇ ਨਾਲ ਲੈ ਜਾਂਦਾ। ਗੁਰੂ ਅਮਰਦਾਸ ਜੀ ਆਖਣ ਲੱਗੇ, ਤੈਨੂੰ ਦੁਬਾਰਾ ਦੱਸ ਦਈਏ, ਇਹ ਕੋਈ ਬਾਲਕ ਨਹੀਂ, ਇਹ ਬੜੀ ਤਗੜੀ ਇੱਕ ਬਲਾ ਹੈ। ਇਸ ਨੂੰ ਛੱਡਣਾ ਤੇ ਵਾਜਬ ਨਹੀਂ। ਤੂੰ ਬੇਨਤੀਆਂ ਕਰਦਾ ਹੈ ਤਾਂ ਤੇਰੇ ਨਾਲ ਭੇਜ ਦਿੰਨੇ ਜੇ ਤੂੰ ਖੜਨਾ ਹੈ, ਪਰ ਸਾਡਾ ਇਹ ਬਚਨ ਮੰਨੀਂ, ਇਸ ਨੂੰ ਬਾਲਕ ਕਰਕੇ ਨਾ ਜਾਣੀਂ। ਭਾਈ ਲਾਲੋ ਜੀ ਉਸ ਤਈਏ ਤਾਪ ਨੂੰ ਜੋ ਬਾਲਕ ਦੇ ਰੂਪ ਵਿੱਚ ਪਿੰਜਰੇ ਵਿੱਚ ਸੀ, ਪਿੰਜਰੇ ਦੇ ਵਿੱਚੋਂ ਆਜ਼ਾਦ ਕਰਵਾ ਕੇ ਆਪਣੇ ਨਾਲ ਲੈ ਆਏ। ਅਜੇ ਰਸਤੇ ਦੇ ਵਿੱਚ ਹੀ ਆ ਰਹੇ ਨੇ ਕਿ ਤਈਏ ਤਾਪ ਨੇ ਰਸਤੇ ਦੇ ਵਿੱਚ ਆਖਿਆ, ਮੈਨੂੰ ਭੁੱਖ ਲੱਗੀ ਹੈ। ਤਾਂ ਭਾਈ ਲਾਲੋ ਜੀ ਆਖਣ ਲੱਗੇ ਕਿ ਤੈਨੂੰ ਮੈਂ ਭੋਜਨ ਛਕਾਉਂਦਾ ਹਾਂ। ਆਖਣ ਲੱਗਾ, ਨਹੀਂ, ਮੇਰਾ ਭੋਜਨ ਕੁਝ ਹੋਰ ਹੈ। ਤਾਂ ਉਹ ਆਖਣ ਲੱਗਾ ਕਿ ਜਦੋਂ ਤੂੰ ਮੇਰੇ ਨਾਲ ਘਰ ਪਹੁੰਚੇਗਾ, ਤੈਨੂੰ ਤਰ੍ਹਾਂ ਤਰ੍ਹਾਂ ਦੇ ਪਕਵਾਨ, ਤਰ੍ਹਾਂ ਤਰ੍ਹਾਂ ਦੇ ਭੋਜਨ ਬਣਾ ਕੇ ਛਕਾਵਾਂਗਾ। ਉਸ ਵੇਲੇ ਉਸ ਤਈਏ ਤਾਪ ਦੀ ਨਿਗਾਹ ਇੱਕ ਧੋਬੀ ਦੇ ਉੱਪਰ ਪਈ, ਜੋ ਧੋਬੀ ਲੋਕਾਂ ਦੇ ਕੱਪੜੇ ਧੋਂਦਾ ਸੀ। ਉਹ ਧੋਬੀ ਜਲ ਦੇ ਨਾਲ ਕੱਪੜੇ ਧੋ ਰਿਹਾ ਸੀ ਨਦੀ ਦੇ ਕਿਨਾਰੇ ਤੇ। ਭਾਈ ਲਾਲੋ ਨੂੰ ਉਹ ਤਈਆ ਬਾਲਕ ਦੇ ਰੂਪ ਦੇ ਵਿੱਚ ਆਖਣ ਲੱਗਾ ਕਿ ਮੇਰਾ ਭੋਜਨ ਮੈਨੂੰ ਦਿਸ ਪਿਆ, ਜੇ ਤੁਸੀਂ ਮੈਨੂੰ ਹੁਕਮ ਕਰ ਦਿਓ ਤੇ ਮੈਂ ਆਪਣਾ ਭੋਜਨ ਛਕ ਕੇ ਛੇਤੀ ਨਾਲ ਫਿਰ ਤੁਹਾਡੇ ਕੋਲ ਆ ਜਾਂਦਾ ਹਾਂ। ਭਾਈ ਲਾਲੋ ਜੀ ਇਹ ਨਹੀਂ ਸਨ ਜਾਣਦੇ ਕਿ ਇਸ ਦਾ ਭੋਜਨ ਕੀ ਹੈ। ਉਸ ਵੇਲੇ ਉਹ ਤਈਆ ਆਗਿਆ ਲੈ ਕੇ ਉਸ ਧੋਬੀ ਨੂੰ ਜਾ ਚੜ੍ਹਿਆ। ਜਦੋਂ ਉਸ ਧੋਬੀ ਨੂੰ ਤਈਆ ਤਾਪ ਚੜ੍ਹ ਗਿਆ, ਉਹ ਕਮਜ਼ੋਰ ਹੋ ਕੇ ਡਿੱਗ ਪਿਆ। ਭਾਈ ਲਾਲੋ ਦੇ ਸਾਹਮਣੇ ਉਸ ਧੋਬੀ ਦਾ ਖੂਨ ਇਸ ਤਈਏ ਤਾਪ ਨੇ ਕੌਲਾ ਭਰ ਕੇ ਪੀਤਾ। ਭਾਈ ਲਾਲੋ ਜੀ ਹੁਣ ਇਹ ਜਦੋਂ ਕੌਤਕ ਵੇਖਦੇ ਨੇ, ਆਖਦੇ ਨੇ ਗੁਰੂ ਅਮਰਦਾਸ ਜੀ ਤੇ ਸੱਚ ਹੀ ਆਖਦੇ ਸਨ, ਇਹ ਵਾਕਈ ਬੜੀ ਬਲਾ ਹੈ। ਇਸ ਤਰ੍ਹਾਂ ਦਾ ਭੋਜਨ ਮੈਂ ਰੋਜ਼ਾਨਾ ਇਸ ਨੂੰ ਕਿੱਥੋਂ ਦੇਵਾਂਗਾ? ਇਹ ਤੇ ਖੂਨ ਪੀਂਦਾ ਹੈ ਲੋਕਾਂ ਦਾ। ਭਾਈ ਲਾਲੋ ਜੀ ਆਖਣ ਲੱਗੇ, ਭਾਈ ਤੂੰ ਵਾਕਈ ਬੜੀ ਬਲਾ ਹੈ, ਚੱਲ ਤੈਨੂੰ ਫੇਰ ਗੁਰੂ ਅਮਰਦਾਸ ਦੇ ਕੋਲ ਹੀ ਛੱਡ ਆਈਏ, ਤੂੰ ਕੈਦ ਦੇ ਵਿੱਚ ਹੀ ਚੰਗਾ ਹੈ। ਉਸ ਵੇਲੇ ਤਈਆ ਲੱਗਾ ਬੇਨਤੀਆਂ ਕਰਨ, ਆਖਣ ਲੱਗਾ ਨਹੀਂ ਇੱਦਾਂ ਨਾ ਕਰੋ। ਤਾਂ ਭਾਈ ਲਾਲੋ ਆਖਣ ਲੱਗੇ ਕਿ ਤੂੰ ਤੇ ਬਹੁਤ ਜ਼ਿਆਦਾ ਨੁਕਸਾਨ ਕਰਦਾ ਹੈ, ਜੀਵਾਂ ਦਾ ਖੂਨ ਨਿਚੋੜ ਲੈਂਦਾ ਹੈ, ਤੂੰ ਬਾਹਰ ਫਿਰਨ ਦੇ ਲਾਇਕ ਨਹੀਂ। ਤਾਂ ਉਸ ਵੇਲੇ ਤਈਏ ਨੇ ਆਖਿਆ ਕਿ ਮੈਂ ਤੁਹਾਡੇ ਨਾਲ ਬਚਨ ਕਰਦਾ, ਮੈਨੂੰ ਛੱਡ ਦਿਓ, ਪਰ ਜੋ ਵੀ ਇਹ ਸਾਖੀ ਗੁਰੂ ਦਾ ਸਿੱਖ ਸੁਣੇਗਾ ਜਾਂ ਜੋ ਇਸ ਨੂੰ ਸੁਣਾਏਗਾ, ਮੈਂ ਉਸ ਦੇ ਨੇੜੇ ਨਹੀਂ ਆਵਾਂਗਾ। ਜੇ ਮੈਂ ਉਸ ਨੂੰ ਚੜ੍ਹਿਆ ਵੀ ਹੋਵਾਂਗਾ, ਛੱਡ ਕਰਕੇ ਭੱਜ ਜਾਵਾਂਗਾ। ਸੋ ਇਸ ਤਰ੍ਹਾਂ ਤਈਏ ਨੇ ਇਹ ਪ੍ਰਣ ਕੀਤਾ ਤੇ ਜੋ ਵੀ ਇਹ ਸਾਖੀ ਪਿਆਰ ਦੇ ਨਾਲ ਪੜ੍ਹਦਾ ਜਾਂ ਸੁਣਦਾ ਹੈ, ਉਸ ਦਾ ਹਰ ਤਰ੍ਹਾਂ ਦਾ ਤਾਪ ਉਤਰ ਜਾਂਦਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਤਈਏ ਤਾਪ ਦੀ ਸਾਖੀ ਆਪ ਜੀ ਨੇ ਸਰਵਣ ਕੀਤੀ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ, ਹੋਰ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਣੇ। ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਛੇਤੀ ਹੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਮਾਪਤੀ ਹੈ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।